ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਪਾਲਕ ਪਨੀਰ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਗੈਸ ਉੱਪਰ ਆਪਾਂ ਰੱਖਾਂਗੇ ਪਤੀਲਾ ਤੇ ਇਹਦੇ ਵਿੱਚ ਪਾਣੀ ਪਾ ਲਿਆ। ਪਤੀਲੇ ਵਿੱਚ ਆਪਾਂ ਅੱਧਾ ਕੁ ਪਤੀਲਾ ਪਾਣੀ ਦਾ ਪਾ ਲਿਆ ਏ। ਤੇ ਆਪਾਂ ਇਹ ਜਿਹੜੀ ਪਾਲਕ ਅੱਧਾ ਕਿਲੋ ਲਈ ਹੋਈ ਏ ਤੇ ਇਹਨੂੰ ਧੋ ਕੇ, ਚੁਣ ਕੇ, ਸਾਫ਼ ਕਰਕੇ ਧੋ ਲਿਆ ਸੀ। ਇੱਥੇ ਆਪਾਂ ਘਰ ਦਾ ਹੀ ਬਣਾਇਆ ਹੋਇਆ ਪਨੀਰ ਜਿਹੜਾ ਉਹ ਲਿਆ ਸੀ, ਕੱਟ ਲਵਾਂਗੇ ਪੀਸਾਂ ਵਿੱਚ। ਇਹਦੀ ਵੀਡੀਓ ਮੈਂ ਪਾਈ ਹੋਈ ਹੈ YouTube ਤੇ ਸ਼ਾਰਟ, ਤੁਸੀਂ ਜਾ ਕੇ ਵੇਖ ਸਕਦੇ ਹੋ। ਤੇ ਪਾਣੀ ਜਿਹੜਾ ਗਰਮ ਹੋ ਚੁੱਕਾ ਤੇ ਆਪਾਂ ਹੁਣ ਇਹਦੇ ਵਿੱਚ ਪਾ ਲਵਾਂਗੇ ਜੀ ਪਾਲਕ। ਤੇ ਪਾਲਕ ਨੂੰ ਅਸੀਂ 5 ਮਿੰਟ ਵਾਸਤੇ ਉਬਾਲਣਾ ਏ। ਇਸ ਤਰੀਕੇ ਨਾਲ ਆਪਾਂ ਜਿਹੜੀ ਪਾਲਕ ਉਹ ਪਾ ਲੈਣੀ ਹੈ ਤੇ ਪਾਉਣ ਤੋਂ ਬਾਅਦ 5 ਮਿੰਟ ਉਬਾਲਣ ਤੋਂ ਬਾਅਦ ਆਪਾਂ ਇਹਨੂੰ ਫਿਰ ਬਾਅਦ ਵਿੱਚ ਚੈੱਕ ਕਰਾਂਗੇ। ਇਸ ਤਰੀਕੇ ਨਾਲ ਆਪਾਂ ਢੱਕ ਕੇ ਉਬਾਲਣ ਵਾਸਤੇ ਰੱਖ ਲਵਾਂਗੇ ਇਹਨੂੰ। ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ 5 ਮਿੰਟ ਹੋ ਚੁੱਕੇ ਤੇ ਆਪਾਂ ਹੁਣ ਇਹਨੂੰ ਬਿਲਕੁਲ ਠੰਡੇ ਪਾਣੀ ਵਿੱਚ ਪਾ ਲੈਣਾ ਏ। ਠੰਡੇ ਪਾਣੀ ਵਿੱਚ ਪਾਉਣ ਤੋਂ ਬਾਅਦ ਆਪਾਂ ਜਿਹੜਾ ਇਹਨੂੰ 2 ਟਮਾਟਰ ਆਪਾਂ ਲਏ ਹੋਏ ਨੇ, 2 ਪਿਆਜ਼, ਥੋੜ੍ਹੀ ਜਿਹੀ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹਾ ਜਿਹਾ ਲਸਣ, ਇਹਨਾਂ ਨੂੰ ਆਪਾਂ ਕੁੱਟ ਲੈਣਾ ਏ ਚੀਰ ਕੇ। ਤੁਸੀਂ ਚਾਹੋ ਤੇ ਇਹਨਾਂ ਨੂੰ ਕੱਟ ਕੇ ਵੀ ਪਾ ਸਕਦੇ ਹੋ। ਆਪਾਂ ਇਹਨਾਂ ਨੂੰ ਹੁਣ ਕੁੱਟ ਕੇ ਬਿਲਕੁਲ ਬਰੀਕ ਬਣਾ ਲਵਾਂਗੇ, ਇਹਦਾ ਪੇਸਟ ਜਿਹੇ ਵਾਂਗੂ ਬਣਾ ਲਵਾਂਗੇ ਇਹਨੂੰ। ਇੱਥੇ ਆਪਾਂ ਪਿਆਜ਼ ਨੂੰ ਜਿਹੜਾ ਉਹ ਕੱਟ ਕਰ ਲਵਾਂਗੇ। ਪਿਆਜ਼ ਤੁਸੀਂ ਚਾਹੋ ਤੇ ਜਿਸ ਤਰੀਕੇ ਦਾ ਵੀ ਕੱਟ ਕੇ ਪਾਉਣਾ ਚਾਹੁੰਦੇ ਪਾ ਸਕਦੇ ਹੋ। ਅਸੀਂ ਇੱਥੇ ਬਰੀਕ ਬਰੀਕ ਪਿਆਜ਼ ਨੂੰ ਜਿਹੜਾ ਉਹ ਕੱਟ ਕਰ ਲਵਾਂ। ਤੇ ਪਾਲਕ ਜਿਹੜੀ ਠੰਡੀ ਹੋ ਚੁੱਕੀ ਹੈ, ਥੋੜ੍ਹਾ ਪਾਣੀ ਪਾ ਕੇ ਇਹਦੇ ਵਿੱਚ ਤੇ ਅਸੀਂ ਇਹਨੂੰ ਪੀਸ ਲੈਣਾ ਹੈ। ਪਾਲਕ ਨੂੰ ਪੀਸਣ ਤੋਂ ਬਾਅਦ ਆਪਾਂ ਜਿਹੜੇ 2 ਟਮਾਟਰ ਲਏ ਉਹਨਾਂ ਨੂੰ ਵੀ ਆਪਾਂ ਪੀਸ ਲੈਣਾ ਇਸੇ ਤਰੀਕੇ ਨਾਲ ਹੀ। ਤੇ ਹੁਣ ਆਪਾਂ ਗੈਸ ਉੱਪਰ ਕੜਾਹੀ ਰੱਖ ਕੇ ਤੇ ਉਹਦੇ ਵਿੱਚ ਤੁਸੀਂ ਚਾਹੋ ਤੇ ਦੇਸੀ ਘਿਓ ਵੀ ਪਾ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ ਤੇਲ। 1 ਚਮਚ ਜੀਰਾ ਪਾ ਲਵਾਂਗੇ ਤੇ ਪਹਿਲਾਂ ਪਿਆਜ਼ ਨੂੰ ਭੁੰਨਾਂਗੇ। ਪਿਆਜ਼ ਜਦੋਂ ਗੋਲਡਨ ਜਿਹੇ ਹੋ ਜਾਣ ਤੇ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲਵਾਂਗੇ ਤੇ ਨਾਲ ਹੀ ਅਦਰਕ ਲਸਣ ਨੂੰ ਜਿਹੜਾ ਅਸੀਂ ਕੁੱਟਿਆ ਹੋਇਆ ਸੀ ਉਹ ਵੀ ਇਹਦੇ ਵਿੱਚ ਪਾ ਲਵਾਂਗੇ। ਤੇ ਇਹਨਾਂ ਨੂੰ ਭੁੰਨਣ ਤੋਂ ਬਾਅਦ ਆਪਾਂ ਪਾ ਲਵਾਂਗੇ ਟਮਾਟਰਾਂ ਦਾ ਪੇਸਟ। ਤੇ ਇਹਨੂੰ ਵੀ ਪਾਉਣ ਤੋਂ ਬਾਅਦ ਆਪਾਂ ਜਿਹੜਾ ਇਸ ਤਰੀਕੇ ਨਾਲ ਮਿਕਸ ਕਰ ਲੈਣਾ ਮਸਾਲੇ ਨੂੰ। ਤੇ ਹੁਣ ਆਪਾਂ ਪਾ ਦੇਵਾਂਗੇ ਨਾਲ ਹੀ ਮਸਾਲੇ। ਅੱਧਾ ਕੁ ਚਮਚ ਨਮਕ ਪਾਵਾਂਗੇ, ਤੁਸੀਂ ਆਪਣੇ ਟੇਸਟ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ। ਅੱਧਾ ਚਮਚ ਹਲਦੀ, ਅੱਧਾ ਕੁ ਚਮਚ ਦੇਗੀ ਮਿਰਚ ਜਿਹਨੂੰ ਕਸ਼ਮੀਰੀ ਲਾਲ ਮਿਰਚ ਵੀ ਕਿਹਾ ਜਾਂਦਾ ਹੈ, ਤੇ ਉਹ ਪਾ ਲਵਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਉਹਦਾ ਸਵਾਦ ਵੀ ਬਹੁਤ ਵਧੀਆ ਆਉਂਦਾ ਹੈ, ਤੁਸੀਂ ਪਾਉਣਾ ਚਾਹੁੰਦੇ ਪਾ ਸਕਦੇ, ਨਹੀਂ ਤੇ ਰਹਿਣ ਵੀ ਦੇ ਸਕਦੇ ਹੋ। ਤੇ ਵੇਖ ਸਕਦੇ ਤੁਸੀਂ ਮਸਾਲੇ ਸਾਡੇ ਭੁੱਜ ਕੇ ਤਿਆਰ ਹੋ ਚੁੱਕੇ। ਆਪਾਂ ਹੁਣ ਇਹਦੇ ਵਿੱਚ ਪਾਲਕ ਨੂੰ ਪਾ ਲਵਾਂਗੇ। ਇਸ ਤਰੀਕੇ ਨਾਲ ਹਾਈ ਫਲੇਮ ਤੇ ਮਸਾਲਿਆਂ ਨੂੰ ਪਕਾਉਣਾ ਹੈ। ਤੇ ਹੁਣ ਆਪਾਂ ਪਾਲਕ ਨੂੰ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ, ਜ਼ਿਆਦਾ ਨਹੀਂ ਪਾਣੀ ਪਾਉਣਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਪਕਾਉਂਦੇ ਜਾਣਾ ਆ। ਤੇ ਇਹ ਜਦੋਂ ਪੱਕੇਗੀ ਇਹਦੇ ਛਿੱਟੇ ਜਿਹੇ ਵੀ ਬਾਹਰ ਪੈਣਗੇ, ਤੁਸੀਂ ਥੋੜ੍ਹਾ ਧਿਆਨ ਜ਼ਰੂਰ ਦੇਣਾ। ਤੇ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲੈਣਾ, ਥੋੜ੍ਹਾ ਜਿਹਾ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੁਸੀਂ ਦੇਖ ਸਕਦੇ ਇਹਦਾ ਕਲਰ ਹੁਣ ਕਿੰਨਾ ਗਾੜ੍ਹਾ ਹੈ ਤੇ ਬਾਅਦ ਵਿੱਚ ਜਿਹੜਾ ਕਲਰ ਉਹ ਚੇਂਜ ਹੋ ਜਾਏਗਾ।
ਇਸ ਤਰੀਕੇ ਨਾਲ ਆਪਾਂ ਪਕਾਉਂਦੇ ਹਾਂ, ਤੁਸੀਂ ਦੇਖ ਸਕਦੇ ਹੋ ਕਲਰ ਇਹਦਾ ਬਿਲਕੁਲ ਬਦਲ ਚੁੱਕਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਪਨੀਰ, ਜਿਹੜਾ ਆਪਾਂ ਕੱਟ ਕੇ ਰੱਖਿਆ ਹੋਇਆ ਸੀਗਾ। ਤੇ ਹੁਣ ਪਨੀਰ ਪਾਉਣ ਤੋਂ ਬਾਅਦ ਆਪਾਂ 1-2 ਮਿੰਟ ਵਾਸਤੇ ਹੋਰ ਇਹਨੂੰ ਪਕਾਵਾਂਗੇ, ਇਹਦੇ ਪਨੀਰ ਦੇ ਨਾਲ ਸਾਗ ਨੂੰ ਵੀ, ਪਾਲਕ ਨੂੰ। ਤੇ ਹੁਣ ਆਪਾਂ ਜਿਹੜਾ ਇੱਥੇ ਲਵਾਂਗੇ ਥੋੜ੍ਹਾ ਜਿਹਾ ਬਟਰ, ਤੇ ਬਟਰ ਨੂੰ ਆਪਾਂ ਗਰਮ ਕਰ ਲਵਾਂਗੇ। ਤੇ ਪਾਲਕ ਪਨੀਰ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਆਪਾਂ ਇਹਨੂੰ ਇੱਕ ਬਰਤਨ ਵਿੱਚ ਕੱਢ ਲਵਾਂਗੇ। ਤੇ ਉੱਪਰ ਆਪਾਂ ਜਿਹੜਾ ਤੜਕਾ ਲਾਉਣਾ, ਉਹਦੇ ਵਾਸਤੇ ਬਟਰ ਲਿਆ ਹੋਇਆ ਏ। ਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ, ਬਹੁਤ ਸਿੰਪਲ ਜਿਹੀ ਰੈਸਪੀ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਵਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ ਤੇ ਉੱਪਰ ਤੜਕਾ ਜਿਹੜਾ ਲਗਾ ਲਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਲਸਣ ਵੀ ਪਾ ਸਕਦੇ ਹੋ, ਉਹਦਾ ਸਵਾਦ ਵੀ ਬਹੁਤ ਵਧੀਆ ਹੁੰਦਾ ਹੈ। ਤੇ ਹੁਣ ਆਪਾਂ ਇਹਨੂੰ ਉੱਪਰ ਤੜਕਾ ਦੇ ਲਵਾਂਗੇ ਇੱਕ, ਤੇ ਸਾਡਾ ਪਾਲਕ ਪਨੀਰ ਬਣ ਕੇ ਤਿਆਰ ਹੈ। ਬਹੁਤ ਹੀ ਆਸਾਨ ਤੇ ਬਹੁਤ ਸਿੰਪਲ ਜਿਹੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ। ਤੁਸੀਂ ਇਹਨੂੰ ਜਵਾਰ ਦੀ ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ।